ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਫੈਡਰਲ ਖਬਰ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਜੀ ਤੇ ਜਿਹੜਾ ਸਰਕਾਰ ਕਿਵੇਂ ਬਚੀ ਜੀ।
ਆ ਬਿਲਕੁਲ ਪਿੰਦਰ ਜੀ, ਸੋ ਫੈਡਰਲ ਲਿਬਰਲ ਸਰਕਾਰ ਦੀ ਗੱਲ ਕਰੀਏ ਸੋ ਸਾਨੂੰ ਪਤਾ ਜਿਵੇਂ ਕਿ ਸਰਕਾਰ ਕੋਲ ਮੈਜੋਰਟੀ ਨਹੀਂ ਹੈ, ਪਰ ਉਹਨਾਂ ਦੀ ਜਿਹੜੀ ਮਾਈਨੋਰਟੀ ਹੈ ਉਹ ਵੀ ਕਾਫੀ ਸਟਰੋਂਗ ਹੈ। ਸੋ ਮੈਜੋਰਟੀ ਤੋਂ ਥੋੜਾ ਹੀ ਪਿੱਛੇ ਉਹ ਇਸ ਸਮੇਂ ਚੱਲ ਰਹੇ ਨੇ, ਪਰ ਫਿਰ ਵੀ ਜਿਵੇਂ ਬਜਟ ਪਾਸ ਕਰਾਉਣਾ ਜਾਂ ਜ਼ਰੂਰੀ ਬਿੱਲ ਪਾਸ ਕਰਾਉਣੇ ਨੇ, ਸੋ ਉਹਨਾਂ ਨੂੰ ਆਪੋਜੀਸ਼ਨ ਪਾਰਟੀਆਂ ਦਾ ਕਿਸੇ ਨਾ ਕਿਸੇ ਪਾਰਟੀ ਦਾ ਸਾਥ ਉਹਨਾਂ ਨੂੰ ਜ਼ਰੂਰ ਚਾਹੀਦਾ ਆ।
ਉਹਨਾਂ ਨੂੰ ਆਪੋਜੀਸ਼ਨ ਪਾਰਟੀਆਂ ਦਾ ਕਿਸੇ ਨਾ ਕਿਸੇ ਪਾਰਟੀ ਦਾ ਸਾਥ ਉਹਨਾਂ ਨੂੰ ਜ਼ਰੂਰ ਚਾਹੀਦਾ ਆ।
ਸੋ ਲਿਆਉਣ ਦੀਆਂ ਜਾਂ ਜੋ ਇਹ ਸੋਧਾਂ ਸੀ, ਸੋਧਾਂ ਕਰਨ ਬਾਬਤ ਵੀ VOTING ਹੋਈ ਸੀ, ਸੋ ਉਹਦੇ ਵਿੱਚ ਵੀ ਦੋ ਵਾਰ ਲਿਬਰਲ ਸਰਕਾਰ ਦਾ ਬਚਾਅ ਹੋਇਆ ਸੀ। ਇੱਕ ਵਾਰ ਇਹ ਬਲਾਕ ਕਿਊਬਕ ਤੇ ਐਨਡੀਪੀ ਵੱਲੋਂ ਸਮਰਥਨ ਮਿਲ ਗਿਆ ਸੀਗਾ, ਤਾਂ ਇੱਕ ਵਾਰ ਉਹਨਾਂ ਨੂੰ ਕੰਜ਼ਰਵੇਟਿਵ ਦਾ ਸਮਰਥਨ ਮਿਲ ਗਿਆ ਸੀ, ਤਾਂ ਉਸ ਸਮੇਂ ਵੀ ਸਰਕਾਰ ਦਾ ਜਿਹੜਾ ਬਚਾਅ ਹੋਇਆ ਸੀਗਾ। ਪਰ ਕੱਲ ਜੋ VOTING ਹੋਈ ਹੈ, ਸੋ ਉਸ VOTING ਦੇ ਵਿੱਚ ਕਾਫੀ ਕਹਿ ਸਕਦੇ ਆ ਵੀ ਕਲੋਸ ਜਿਹੜਾ ਸੀਗਾ ਇਹ VOTING ਹੋਈ ਹੈ। ਸੋ ਉਹਦੇ ਵਿੱਚ ਸਰਕਾਰ ਦੇ ਬਜਟ ਦੇ ਹੱਕ ਦੇ ਵਿੱਚ ਇੱਕ ਸੌ ਸੱਤਰ ਤੇ ਵਿਰੋਧ ਦੇ ਵਿੱਚ ਇੱਕ ਸੌ ਅਠਾਹਠ ਵੋਟਾਂ ਪਈਆਂ ਤੇ ਸਿਰਫ ਦੋ ਵੋਟਾਂ ਦਾ ਫਰਕ ਸੀਗਾ, ਸੋ ਜਿਹਦੇ ਨਾਲ ਇਹ ਬਜਟ ਪਾਸ ਹੋਇਆ। ਸੋ ਇਹਦੇ ਵਿੱਚ ਇਹ ਵੀ ਇੱਕ ਗੱਲ ਦੇਖਣ ਵਾਲੀ ਹੈ ਕਿ ਆਪੋਜੀਸ਼ਨ ਪਾਰਟੀਆਂ ਦੇ ਵਿੱਚੋਂ ਕੰਜ਼ਰਵੇਟਿਵ ਪਾਰਟੀ ਦੇ ਦੋ ਮੈਂਬਰ ਜਿਹੜੇ ਨੇ ਪਾਰਲੀਮੈਂਟ ਉਹ ਗੈਰ ਹਾਜ਼ਰ ਸੀਗੇ ਤੇ ਨਾਲ ਐਨਡੀਪੀ ਦੇ ਵੀ ਦੋ ਮੈਂਬਰ ਪਾਰਲੀਮੈਂਟ ਗੈਰ ਹਾਜ਼ਰ ਸੀਗੇ। ਸੋ ਇਹਦੇ ਵਿੱਚ ਜਿਹੜੇ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਜਿਹੜੇ ਇਹ ਲਾਰੀ ਇਡਲਾਟ ਨੇ ਤੇ ਗਾਰਡ ਜੌਨਸ ਨੇ ਤੇ ਕੰਜ਼ਰਵੇਟਿਵ ਪਾਰਟੀ ਦੇ ਸ਼ਾਨਨ ਸਟਬਸ ਨੇ ਤੇ ਮੈਟ ਜੈਨੀਰਾਕਸ ਜਿਹੜੇ ਨੇ, ਸੋ ਟੋਟਲ ਚਾਰ ਇਹ ਐਮਪੀਸ ਜਿਹੜੇ ਸੀਗੇ ਦੋਵਾਂ ਪਾਰਟੀਆਂ ਦੇ ਉਹ ਗੈਰ ਹਾਜ਼ਰ ਸੀਗੇ। ਸੋ ਇਸ ਚੀਜ਼ ਦਾ ਫਾਇਦਾ ਵੀ ਇਹ ਲਿਬਰਲ ਸਰਕਾਰ ਨੂੰ ਮਿਲਿਆ, ਕਿਉਂਕਿ ਇਹਦੇ ਵਿੱਚ ਐਨਡੀਪੀ ਨੇ ਤਾਂ ਪਹਿਲਾਂ ਹੀ ਫੈਸਲਾ ਕਰ ਲਿਆ ਸੀਗਾ ਕਿ ਕਿਹੜੇ ਉਹਨਾਂ ਦੇ ਵਿਰੋਧ ਦੇ ਵਿੱਚ ਵੋਟ ਪਾਉਣਗੇ ਤਾਂ ਕਿਹੜੇ ਐਮਪੀਸ ਜਿਹੜੇ ਨੇ ਉਹ ਗੈਰ ਹਾਜ਼ਰ ਰਹਿਣਗੇ, ਐਬਸੈਂਟ ਰਹਿਣਗੇ। ਪਰ ਦੂਜੇ ਪਾਸੇ ਜੇਕਰ ਗੱਲ ਕਰੀਏ ਕੰਜ਼ਰਵੇਟਿਵ ਦੇ, ਤਾਂ ਉਹ ਜਿਸ ਢੰਗ ਦਾ ਵਿਪ ਜਾਰੀ ਕਰਨਾ ਚਾਹੀਦਾ ਸੀਗਾ ਉਸ ਤਰੀਕੇ ਦਾ ਵਿਪ ਜਾਰੀ ਨਹੀਂ ਹੋਇਆ, ਤਾਂ ਦੋ ਐਮਪੀਸ ਜਿਹੜੇ ਨੇ ਇਹਦੇ ਵਿੱਚੋਂ ਗੈਰ ਹਾਜ਼ਰ ਵੀ ਰਹੇ ਨੇ, ਸਰਕਾਰ ਨੂੰ ਫਾਇਦਾ ਹੋਇਆ। ਤੇ ਇਹਦੇ ਵਿੱਚ ਪਿੰਦਰ ਜੀ ਇਹ ਵੀ ਆ ਕਿ ਜੋ ਸਾਡੇ ਪ੍ਰਾਈਮ ਮਿਨਿਸਟਰ ਨੇ ਕਾਰਨੀ ਸਾਹਿਬ, ਸੋ ਉਹਨਾਂ ਨੇ ਵੀ ਕਿਹਾ ਕਿ ਕਹਿੰਦੇ ਵੀ ਬਜਟ ਸਾਡਾ ਪਾਸ ਹੋ ਗਿਆ ਆ ਤੇ ਕਹਿੰਦੇ ਵੀ ਸਾਡੀਆਂ ਜਿਹੜੀਆਂ ਪ੍ਰਾਇਓਰਟੀਜ਼ ਨੇ, ਕਿਉਂਕਿ ਉਹ ਇਸ ਬਜਟ ਨੂੰ ਇਹ ਜਨਰੇਸ਼ਨਲ ਬਜਟ ਕਹਿ ਰਹੇ ਨੇ। ਤੇ ਪਿਛਲੇ ਦਿਨੀ ਕਾਫੀ ਅਨਾਉਂਸਮੈਂਟਸ ਵੀ ਹੋਈਆਂ ਨੇ। ਹੁਣ ਦੇਖਦੇ ਹਾਂ ਬਜਟ ਪਾਸ ਹੋਣ ਤੋਂ ਬਾਅਦ ਸਰਕਾਰ ਜੋ ਜੋ ਆਪਣੇ ਵਾਅਦੇ ਉਹਨਾਂ ਨੇ ਕੀਤੇ ਨੇ, ਉਹਨਾਂ ਵਾਅਦਿਆਂ ਦੇ ਉੱਪਰ ਕਿਸ ਢੰਗ ਨਾਲ ਖਰੇ ਉਤਰਦੇ ਨੇ। ਤੇ ਪਿੰਦਰ ਜੀ ਨਾਲ ਇਹ ਵੀ ਗੱਲ ਹੈ ਕਿ ਚੁਣੌਤੀਆਂ ਇਸ ਸਮੇਂ ਸਰਕਾਰ ਵਾਸਤੇ ਬਹੁਤ ਨੇ।
ਜੀ ਜੀ
ਵੈਸੇ ਲੋਕਾਂ ਦੀ ਵੀ ਗੱਲ ਕਰੀਏ, ਨਾ ਤਾਂ ਕੋਈ ਲੋਕ ਕੈਨੇਡੀਅਨ, ਆਮ ਕੈਨੇਡੀਅਨ ਮੇਰੇ ਤੁਹਾਡੇ ਵਰਗੇ ਚਾਹੁੰਦੇ ਸੀ ਇਲੈਕਸ਼ਨ ਹੋਣ, ਤੇ ਨਾ ਹੀ ਇਸ ਸਮੇਂ ਕੋਈ ਵੀ ਪੋਲੀਟੀਕਲ ਪਾਰਟੀ ਚਾਹੁੰਦੀ ਸੀ, ਭਾਵੇਂ ਕੰਜ਼ਰਵੇਟਿਵ ਹੈ, ਐਨਡੀਪੀ ਹੈ, ਇਹ ਜਾਂ ਬਲਾਕ ਚੁੱਕਾ ਆ। ਇੰਨੀ ਜਲਦੀ ਇਲੈਕਸ਼ਨ ਇਸ ਸਮੇਂ ਕੋਈ ਵੀ ਨਹੀਂ ਸੀ ਚਾਹੁੰਦਾ। ਅਗਰ ਹੋ ਜਾਂਦੇ, ਮੰਨ ਲਓ ਇਲੈਕਸ਼ਨ ਅੱਜ ਕਰਵਾ ਦਿੱਤੇ ਜਾਣ, ਤਾਂ ਉਹਦਾ ਸਭ ਤੋਂ ਵੱਡਾ ਫਾਇਦਾ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਸਾਹਿਬ ਨੂੰ ਹੋਣਾ, ਤਾਂ ਉਹ ਇੱਕ ਵੱਡੀ ਮੈਜੋਰਟੀ ਨਾਲ ਦੁਆਰਾ ਜਿਹੜਾ ਆ ਸਰਕਾਰ ਬਣਾ ਸਕਦੇ ਨੇ। ਇਹ ਗੱਲਾਂ ਦਾ ਆਪੋਜੀਸ਼ਨ ਵੀ ਪਤਾ ਆ। ਇਸ ਕਰਕੇ ਇੱਕ ਤਰੀਕੇ ਨਾਲ ਵਿਰੋਧ ਵੀ ਜਤਾ ਦਿੱਤਾ ਗਿਆ, ਐਬਸੈਂਟ ਵੀ ਰਹਿ ਗਏ ਵਿੱਚੋਂ, ਤੇ ਇਹ ਜਿਹੜਾ ਸੀ ਬਜਟ ਨੂੰ ਉਹ ਪਾਸ ਵੀ ਹੋਣ ਦੇ ਵਿੱਚ ਇੱਕ ਤਰੀਕੇ ਨਾਲ ਮਦਦ ਵੀ ਕਰ ਦਿੱਤੀ ਗਈ।
ਜੀ ਜੀ ਰਾਣਾ ਸਾਹਿਬ, ਹੁਣ ਮਾਰਕ ਕਾਰਨੀ ਉਹਨਾਂ ਦਾ ਫਰਜ਼ ਇਹ ਬਣ ਜਾਂਦਾ ਹੈ, ਜੇ ਬਜਟ ਪਾਸ ਹੋ ਗਿਆ, ਸਰਕਾਰ ਨੂੰ ਥੋੜੀ ਜਿਹੀ ਆਕਸੀਜਨ ਹੋਰ ਮਿਲ ਗਈ ਚੱਲਣ ਦੇ ਲਈ। ਹੁਣ ਲੋਕ, ਤੁਸੀਂ ਆਪਣੇ ਆਪ ਕਿਹਾ ਵੀ ਕੋਈ ਨਹੀਂ ਚਾਹੁੰਦਾ ਹੈਗਾ, ਮੈਂ ਤੁਸੀਂ ਕੋਈ ਵੀ ਲੋਕ ਵੀ ਭਾਈ ਦੁਬਾਰੇ ਇਲੈਕਸ਼ਨ ਹੋਵੇ। ਸੋ ਜੇ ਹੁਣ ਇਹ ਬਚੇ ਨੇ ਤਾਂ ਜਿਹੜੇ ਲੋਕਾਂ ਦੇ ਮੁੱਦੇ ਨੇ, ਮਹਿੰਗਾਈ ਨੂੰ ਲੈ ਕੇ, ਸਿਕਿਉਰਿਟੀ ਨੂੰ ਲੈ ਕੇ, ਬਿਜ਼ਨੈਸਸ ਨੂੰ ਲੈ ਕੇ, ਇੰਪੋਰਟ ਐਕਸਪੋਰਟ ਨੂੰ ਲੈ ਕੇ, ਸੋ ਹਿੱਤਾਂ ਦੇ ਉੱਤੇ ਉਹ ਜ਼ਿਆਦਾ ਫੋਕਸ ਕਰਨ, ਕਿਉਂਕਿ ਜੋ ਵਾਅਦੇ ਕੀਤੇ ਸੀ ਉਹ ਇਹਨਾਂ ਨੂੰ ਨਿਭਾਉਣੇ ਚਾਹੀਦੇ ਨੇ। ਸੋ ਲਓ ਜੀ, ਬਾਅਦ ਅਗਲੀ ਖਬਰ ਦੇ ਵੱਲ। ਜੇ ਮਹਿੰਗਾਈ ਦੀ ਗੱਲਬਾਤ ਹੋਈ ਆ, ਸੋ ਕਹਿੰਦੇ ਜੀ ਮਹਿੰਗਾਈ ਦਰ ਘੱਟ ਹੋਈ ਆ। ਇਹ ਹੁਣ ਅੰਕੜੇ ਕਹਿੰਦੇ ਆ, ਫਿਰ ਲੋਕ ਤਾਂ ਕੁਝ ਹੋਰ ਕਹਿੰਦੇ ਆ ਬਦਨ ਸਾਹਿਬ।
ਦੇਖੋ ਪਿੰਦਰ ਜੀ, ਜੋ ਸਰਕਾਰਾਂ ਹੁੰਦੀਆਂ ਨੇ ਜਾਂ ਜੋ ਸਿਸਟਮ ਹੁੰਦਾ ਆ, ਸੋ ਉਹਨਾਂ ਨੇ ਅੰਕੜਿਆਂ ਨੂੰ ਹੀ ਅੱਗੇ ਰੱਖ ਕੇ ਗੱਲ ਕਰਨੀ ਹੁੰਦੀ ਆ ਵੀ ਇਸ ਸਮੇਂ ਇਹ ਮਾਰਕੀਟ ਦੇ ਹਾਲਾਤ ਕੀ ਕਹਿੰਦੇ ਨੇ, ਮਾਰਕੀਟ ਦੇ ਵਿੱਚ ਜੋ ਵੱਖੋ ਵੱਖਰੇ ਇਹ ਅਪਡੇਟਸ ਆਉਂਦੇ ਨੇ, ਸੋ ਉਹਨਾਂ ਮੁਤਾਬਕ ਮਾਰਕੀਟ ਦੀ ਸਥਿਤੀ ਕੀ ਹੁੰਦੀ ਆ, ਸੋ ਉਹਦੇ ਹਿਸਾਬ ਦੇ ਨਾਲ ਹੀ ਫਿਰ ਗੱਲਾਂ ਬਾਤਾਂ ਹੁੰਦੀਆਂ ਨੇ। ਸੋ ਇਹਦੇ ਵਿੱਚ ਇਹ ਆ ਕਿ ਕੈਨੇਡਾ ਦੀ ਜੋ ਇਨਫਲੇਸ਼ਨ ਹੈ ਅਕਤੂਬਰ ਮਹੀਨੇ ਦੀ, ਸੋ ਉਹ ਸਟੈਟਿਸਟਿਕ ਕੈਨੇਡਾ ਦੇ ਅੰਕੜਿਆਂ ਦੇ ਹਿਸਾਬ ਦੇ ਨਾਲ ਦੋ ਪੁਆਇੰਟ ਦੋ ਫੀਸਦ ਦੇ ਉੱਪਰ ਰਹੀ ਹੈ। ਪਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਆ ਕਿ ਜੋ ਗੈਸੋਲੀਨ ਦੇ ਪ੍ਰਾਈਸ ਨੇ, ਕਹਿੰਦੇ ਵੀ ਉਹਦਾ ਇੱਕ ਵੱਡਾ ਇੰਪੈਕਟ ਰਿਹਾ। ਜੇ ਗੈਸੋਲੀਨ ਦੇ ਪ੍ਰਾਈਸਿਸ ਇਹਦੇ ਵਿੱਚੋਂ ਕੱਢ ਦਿੱਤੇ ਜਾਣ ਤਾਂ ਇਹ ਇਨਫਲੇਸ਼ਨ ਰੇਟ ਦੋ ਪੁਆਇੰਟ ਛੇ ਦੇ ਉੱਪਰ ਆਉਂਦੀ ਆ। ਤੇ ਇਹਦੇ ਨਾਲ ਜੇਕਰ ਇਹ ਗੈਸੋਲੀਨ ਦੇ ਪ੍ਰਾਈਸਿਸ ਤੋਂ ਇਲਾਵਾ ਦੇਖੀਏ ਤਾਂ ਇਹ ਗਰੋਸਰੀ ਦੇ ਪ੍ਰਾਈਸਿਸ ਵੀ ਵਧੇ ਨੇ, ਜਾਂ ਜੋ ਸਾਡੀਆਂ ਹੋਰ ਜ਼ਰੂਰੀ ਚੀਜ਼ਾਂ ਨੇ ਉਹਨਾਂ ਦੇ ਪ੍ਰਾਈਸਿਸ ਵੀ ਵਧੇ ਨੇ। ਕਹਿੰਦੇ ਵੀ ਟੈਲੀਫੋਨ ਦੇ ਬਿੱਲ ਵਗੈਰਾ ਵੀ ਵੱਧ ਆ ਰਹੇ ਨੇ, ਆਟੋ ਇੰਸ਼ੋਰੈਂਸ ਵੀ ਵਧੀ ਹੈ, ਨਾਲ ਘਰਾਂ ਦੀ ਇੰਸ਼ੋਰੈਂਸ ਵੀ ਵਧੀ ਹੈ। ਸੋ ਓਵਰਆਲ ਜਿਹੜੀਆਂ ਬੇਸਿਕ ਲੋਕਾਂ ਦੀਆਂ ਜ਼ਰੂਰਤਾਂ ਨੇ ਉਹ ਤਕਰੀਬਨ ਤਕਰੀਬਨ ਸਾਰੀਆਂ ਹੀ ਵਧੀਆ ਨੇ। ਪਰ ਕੁੱਲ ਮਿਲਾ ਕੇ ਜੋ ਅੰਕੜੇ ਨੇ ਉਹ ਇਹ ਦੱਸ ਰਹੇ ਨੇ ਕਿ ਇਨਫਲੇਸ਼ਨ ਦੇ ਵਿੱਚ ਥੋੜੀ ਕਮੀ ਆਈ ਹੈ, ਦੋ ਪੁਆਇੰਟ ਦੋ ਪਰਸੈਂਟ ਦੇ ਉੱਪਰ ਆਈ ਹੈ। ਸੋ ਇਹਦੇ ਨਾਲ ਇਹ ਆ ਕਿ ਆਉਣ ਵਾਲੇ ਸਮੇਂ ਦੌਰਾਨ ਇਹ ਬੈਂਕ ਆਫ ਕੈਨੇਡਾ ਵਾਸਤੇ ਥੋੜਾ ਸੁਖਾਲਾ ਹੋ ਜਾਊਗਾ, ਕਿਉਂਕਿ ਇਹ ਇਨਫਲੇਸ਼ਨ ਇਸ ਸਮੇਂ ਕੰਟਰੋਲ ਦੇ ਵਿੱਚ ਨਜ਼ਰ ਆ ਰਹੀ ਹੈ ਅੰਕੜਿਆਂ ਦੇ ਮੁਤਾਬਕ। ਤੇ ਦੂਜੇ ਪਾਸੇ ਇਹ ਆ ਕਿ ਜੌਬ ਸੈਕਟਰ ਵੀ ਵਧੀਆ ਪਰਫਾਰਮੈਂਸ ਦੇ ਰਿਹਾ। ਜੌਬ ਸੈਕਟਰ ਦੇ ਵਿੱਚ ਕੋਈ ਇਸ ਸਮੇਂ ਮਾੜੇ ਹਾਲਾਤ ਨਹੀਂ ਹੈ, ਕਿਉਂਕਿ ਜੋ ਪਿਛਲੇ ਅੰਕੜੇ ਆਏ ਸੀਗੇ, ਇਹ ਬੇਸ਼ੱਕ ਗਰਾਊਂਡ ਲੈਵਲ ਤੇ ਕੁਝ ਵੱਖਰੀ ਤਸਵੀਰ ਹੈ, ਪਰ ਅੰਕੜਿਆਂ ਦੇ ਵਿੱਚ ਜੌਬ ਸੈਕਟਰ ਵੀ ਜਿਹੜਾ ਆ ਇਹ ਪਿਛਲੇ ਇਹ ਅੰਕੜਿਆਂ ਦੇ ਵਿੱਚ ਵਧੀਆ ਸੀਗਾ, ਇਨਫਲੇਸ਼ਨ ਕੰਟਰੋਲ ਦੇ ਵਿੱਚ ਹੈ, ਤਾਂ ਕਿਤੇ ਨਾ ਕਿਤੇ ਸਰਕਾਰ ਨੂੰ ਭੁਪਿੰਦਰ ਜੀ ਫਿਰ ਮੌਕਾ ਮਿਲੇਗਾ ਆਪਣੀ ਵੀ ਪਿੱਠ ਥਾਪਣ ਦਾ ਵੀ ਦੇਖੋ ਸਭ ਕੁਝ ਵਧੀਆ ਚੱਲ ਰਿਹਾ। ਸੋ ਬੈਂਕ ਆਫ ਕੈਨੇਡਾ ਨੂੰ ਵੀ ਆਉਣ ਵਾਲੇ ਸਮੇਂ ਦੌਰਾਨ ਜੋ ਆਪਣੇ ਫੈਸਲੇ ਨੇ ਇੰਟਰਸਟ ਰੇਟ ਨੂੰ ਲੈਣ ਵਾਸਤੇ ਅਗਰ ਉਹ ਘੱਟ ਕਰਨਾ ਚਾਹੁੰਦੇ ਨੇ ਤਾਂ ਉਹ ਵੀ ਉਹਨਾਂ ਨੂੰ ਸੁਖਾਲਾ ਹੋ ਸਕਦਾ ਹੈ ਜੀ।
ਜੀ ਜੀ ਰਣ ਸਾਹਿਬ, ਹਾਲਾਤ ਇਦਾਂ ਦੇ ਬਣ ਗਏ ਕਿਉਂਕਿ ਲਾਅ ਬਹੁਤ ਨਰਮ ਹੈਗੇ ਨੇ, ਪਹਿਲਾਂ ਵੀ ਹੁੰਦਾ ਹੋਊਗਾ, ਪਰ ਆਹ ਤਾਂ ਜਿਹੜੀ ਖਬਰ ਆਪਾਂ ਸਾਂਝੀ ਕਰਨ ਲੱਗੇ ਆ ਇਹ ਤਾਂ ਸੁਣ ਕੇ ਹੈਰਾਨੀ ਹੋ ਗਈ ਵੀ ਮਰੇ ਹੋਏ ਬੰਦਿਆਂ ਨੂੰ ਵੀ ਨਹੀਂ ਜੀ ਬਖਸ਼ਦੇ ਹੈਗੇ। ਸੋ ਕਬਰਾਂ ਚੋਂ ਵੀ ਕਹਿੰਦੇ ਚੋਰੀਆਂ ਕਰ ਲੈਂਦੇ ਨੇ। ਸੋ ਹੁਣ ਇੱਕ ਗਰੋਹ ਕਾਬੂ ਕੀਤਾ ਗਿਆ ਜੀ।
ਤਾਂ ਦੇਖੋ ਭੁਪਿੰਦਰ ਜੀ, ਇਹ ਖਬਰਾਂ ਇਸ ਤਰੀਕੇ ਦੀਆਂ ਆਉਂਦੀਆਂ ਨੇ ਕਿ ਕਈ ਵਾਰ ਹੈਰਾਨੀ ਵੀ ਹੁੰਦੀ ਹੈ ਤੇ ਕਈ ਵਾਰ ਸੋਚਾਂ ਵਿੱਚ ਵੀ ਪੈ ਜਾਈਦਾ ਵੀ ਕਿਸ ਪਾਸੇ ਨੂੰ ਇਹ ਹਾਲਾਤ ਜਾ ਰਹੇ ਨੇ, ਵੀ ਲੋਕਾਂ ਦੀ ਮਾਨਸਿਕਤਾ ਇਹ ਕਿਸ ਪਾਸੇ ਨੂੰ ਜਾ ਰਹੀ ਹੈ, ਕਿਉਂਕਿ ਇਸ ਤਰੀਕੇ ਦੀਆਂ ਖਬਰਾਂ ਕਈ ਵਾਰ ਇਹ ਪਿਛਾ ਜੇ ਅਸੀਂ ਭਾਰਤ ਦੀ ਜਾਂ ਉੱਧਰਲੀ ਗੱਲ ਕਰੀਏ ਕਿਤੇ ਕਿਤੇ ਸੁਣਨ ਦੇ ਵਿੱਚ ਆ ਜਾਂਦੇ ਆ ਸੀਗਾ ਵੀ ਕੁਛ ਇਸ ਤਰੀਕੇ ਦੇ ਲੋਕ ਵੀ ਹੈਗੇ ਨੇ ਵੀ ਕਬਰਾਂ ਨੂੰ ਫਰੋਲ ਕੇ ਜਾਂ ਇਸ ਤਰੀਕੇ ਦੇ ਕੰਮ ਜਾਂ ਵਿੱਚੋਂ ਕੁਛ ਚੀਜ਼ਾਂ ਕੱਢ ਲੈਣੀਆਂ ਜੋ ਇਹ ਲਾਸ਼ਾਂ ਦੇ ਨਾਲ ਮ੍ਰਿਤਕ ਵਿਅਕਤੀਆਂ ਦੇ ਨਾਲ ਰੱਖੀਆਂ ਹੁੰਦੀਆਂ ਸੀਗੀਆਂ। ਪਰ ਇਹਨਾਂ ਮੁਲਕਾਂ ਦੇ ਵਿੱਚ ਇਸ ਤਰੀਕੇ ਦੀਆਂ ਖਬਰਾਂ ਇਹ ਘੱਟ ਹੀ ਸੁਣਨੇ ਨੂੰ ਮਿਲਦੀਆਂ ਸੀ, ਪਰ ਇਹ ਚੀਜ਼ ਚੱਲ ਰਹੀ ਸੀ। ਸੋ ਜੀਟੀਏ ਜੀਟੀਏ ਦੇ ਆਲੇ ਦੁਆਲੇ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਹੋ ਰਹੀਆਂ ਸੀਆਂ। ਇਹ ਵੱਖ-ਵੱਖ ਜਿਹੜੀਆਂ ਕਬਰਾਂ ਨੇ, ਮਕਬਰੇ ਨੇ, ਸੋ ਉਹਨਾਂ ਤੋਂ ਇਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਸੀ ਵੀ ਜਿਹੜੇ ਲੋਕ ਉੱਥੇ ਦਫਨਾਏ ਗਏ ਨੇ ਸੋ ਉਹਨਾਂ ਦੇ ਨਾਲ ਛੇੜਛਾੜ ਹੋ ਰਹੀ ਹੈ। ਜਦੋਂ ਉਹਨਾਂ ਦੇ ਨਾਲ ਸਮਾਨ ਰੱਖਿਆ ਗਿਆ ਸੋ ਉਹਦੇ ਨਾਲ ਵੀ ਛੇੜਛਾੜ ਹੋ ਰਹੀ ਹੈ, ਸਮਾਨ ਚੋਰੀ ਵੀ ਹੋ ਰਿਹਾ ਸੀਗਾ। ਸੋ ਜੀਟੀਏ ਦੀ ਜਿਹੜੀ ਪੁਲਿਸ ਹੈ, ਹਾਲਟਨ ਰੀਜਨਲ ਪੁਲਿਸ ਦੇ ਵਿੱਚ ਹੈ, ਨਿਆਗਰਾ ਪੁਲਿਸ ਇਹਦੇ ਵਿੱਚ ਹੈ, ਸੋ ਇਹ ਐਕਟਿਵ ਸੀਗੇ, ਇਹ ਕੋਸ਼ਿਸ਼ ਕਰ ਰਹੇ ਸੀ ਇਸ ਗਰੋਹ ਨੂੰ ਫੜਨ ਵਾਸਤੇ। ਸੋ ਦੋ ਇੰਡੀਵਿਜੂਅਲਸ ਜਿਹੜੇ ਨੇ ਫੜ ਹੋਏ ਨੇ ਤੇ ਕਹਿੰਦੇ ਇਹਨਾਂ ਦੇ ਉੱਪਰ ਤਿੰਨ ਸੌ ਤੋਂ ਵਧੇਰੇ ਜਿਹੜੇ ਚੋਰੀ ਦੇ ਚਾਰਜਸ ਲੱਗੇ ਨੇ, ਤਾਂ ਕਹਿੰਦੇ ਛੇ ਸੌ ਦੇ ਕਰੀਬ ਜਿਹੜੀਆਂ ਚੋਰੀ ਹੋਈ ਆਈਟਮਸ ਨੇ ਵੱਖ-ਵੱਖ ਤਰੀਕੇ ਦੀਆਂ ਉਹ ਇਹਨਾਂ ਦੇ ਕੋਲ ਆਈਆਂ ਨੇ। ਸੀ ਕਰਦੇ ਕਿਸੇ ਚੋਰੀ ਕਰਦੇ ਸੀਗੇ, ਫਿਰ ਉਹਨਾਂ ਨੂੰ ਕਈ ਵਾਰ ਜਿੱਦਾਂ ਸੋਸ਼ਲ ਮੀਡੀਆ ਥਰੂ ਵੇਚ ਦੇਣਾ, ਆਨਲਾਈਨ ਵੇਚ ਦੇਣਾ ਜਾਂ ਕਿਸੇ ਹੋਰ ਇਹਨਾਂ ਦੇ ਦੁਕਾਨ ਵਾਲੇ ਨਾਲ ਗੱਲ ਕਰਕੇ ਇਹਨਾਂ ਨੇ ਵੇਚ ਦੇਣਾ। ਸੋ ਜਾਂਦੇ ਉੱਥੇ ਕਬਰਾਂ ਤੇ ਮਕਬਰਿਆਂ ਤੇ ਇਹੀ ਸੀਗੇ ਕਹਿ ਕੇ ਵੀ ਅਸੀਂ ਉਹਨਾਂ ਦੇ ਰਿਸ਼ਤੇਦਾਰ ਆ, ਅਗਰ ਕੋਈ ਪੁੱਛਦਾ ਵੀ ਸੀਗਾ। ਤੇ ਹੁਣ ਪਤਾ ਲੱਗਾ ਵੀ ਇਸ ਮਾਮਲੇ ਦੇ ਵਿੱਚ ਇੱਕ ਜੌਨ ਰੋਚ ਹੈ, ਉਮਰ ਪੰਤਾਲੀ ਸਾਲ, ਜਾਰਡਨ ਨੋਵਲ ਹੈ, ਉਮਰ ਇਕੱਤੀ ਸਾਲ, ਇੱਕ ਔਰਤ ਹੈ ਤੇ ਇੱਕ ਇਹਦੇ ਵਿੱਚ ਇਹ ਮਰਦ ਹੈ, ਦੋ ਜਾਣੇ ਆ ਟੋਟਲ। ਸੋ ਦੋਵਾਂ ਨੂੰ ਇਹ ਗ੍ਰਿਫਤਾਰ ਕਰਕੇ ਵੱਖੋ ਵੱਖਰੇ ਭੁਪਿੰਦਰ ਜੀ ਚਾਰਜਸ ਇਹਨਾਂ ਦੇ ਉੱਪਰ ਲੱਗੇ ਨੇ। ਸੋ ਕਾਫੀ ਸਾਰੇ ਚਾਰਜਸ ਇਹਨਾਂ ਦੋਵਾਂ ਦੇ ਉੱਪਰ ਜਿਹੜੇ ਆ ਇਹਨਾਂ ਮਾਮਲੇ ਦੇ ਲਾਏ ਗਏ ਨੇ। ਸੋ ਕਾਫੀ ਇਹ ਮੰਦਭਾਗੀ ਖਬਰ ਹੈ ਇਸ ਤਰੀਕੇ ਨਾਲ ਹੋਣਾ। ਸੋ ਇਸੇ ਨਾਲ ਇੱਕ ਹਾਦਸਾ ਵੀ ਭੁਪਿੰਦਰ ਜੀ ਸਾਊਦੀ ਅਰਬ 'ਚ ਹੋਇਆ, ਸੋ ਜਿਹਦੇ ਵਿੱਚ ਘੱਟੋ ਘੱਟ ਬਤਾਲੀ ਭਾਰਤੀਆਂ ਦੀ ਮੌਤ ਹੋਈ ਹੈ। ਸਾਰੇ ਉੱਥੇ ਉਮਰਾ ਕਰਨ ਵਾਸਤੇ ਗਏ ਸੀ, ਕੋਈ ਧਾਰਮਿਕ ਯਾਤਰਾ ਤੇ ਉੱਥੇ ਗਏ ਸੀਗੇ ਸਾਊਦੀ ਅਰਬ। ਤਾਂ ਇਹ ਕਹਿੰਦੇ ਵੀ ਇੱਕ ਜਿਹੜੀ ਇਹਨਾਂ ਦੀ ਬੱਸ ਸੀ ਡੀਜ਼ਲ ਟੈਂਕਰ ਨਾਲ ਟਕਰਾ ਗਈ। ਸੋ ਇਹ ਸ਼ੁਰੂਆਤੀ ਰਿਪੋਰਟਾਂ ਦੇ ਵਿੱਚ ਦੱਸਿਆ ਵੀ ਘੱਟੋ ਘੱਟ ਬਤਾਲੀ ਭਾਰਤੀ ਜਿਹੜੇ ਨੇ ਇਹਦੇ ਵਿੱਚ ਉਹਨਾਂ ਦੀ ਮੌਤ ਹੋਈ ਹੈ ਤੇ ਜ਼ਿਆਦਾਤਰ ਇਹ ਜੋ ਭਾਰਤ ਦਾ ਸੂਬਾ ਆ ਤੇਲੰਗਾਨਾ, ਸੋ ਉਹਦੇ ਨਾਲ ਭੁਪਿੰਦਰ ਜੀ ਸੰਬੰਧਿਤ ਦੱਸੇ ਜਾ ਰਹੇ ਨੇ।
ਜੀ ਭੈਣ ਸਾਹਿਬ, ਇੱਕ ਇੱਕ ਦੋ ਛੋਟੇ ਛੋਟੇ ਜਿਹਾ ਹੋਇਆ, ਇੱਕ ਤੁਸੀਂ ਵੀਡੀਓ ਵੀ ਅਪਲੋਡ ਕੀਤੀ ਸੀ, ਮੇਰੇ ਖਿਆਲ ਘਰ ਨੂੰ ਅੱਗ ਲੱਗੀ ਹੈ ਜੀ ਕਿਤੇ ਤੇ ਜੀ।
ਜੀ ਜੋ ਘਰ ਨੂੰ ਅੱਗ ਲੱਗਣ ਵਾਲੀ ਵੀਡੀਓ ਆ ਸੋ ਉਹ ਆ ਰਹੀ ਸੀਗੀ ਖਬਰ ਜਿਹੜੀ ਆ ਇਹ ਪੰਜਾਬੀਆਂ ਦੀ ਸੰਘਣੀ ਵਸੋਂ ਵਾਲਾ ਏਰੀਆ ਆ ਇਹ ਕੈਸਲ ਮੋੜ ਤੇ ਗੋਰਵੇ ਸੋ ਇਹ ਐਤਵਾਰ ਦੀ ਘਟਨਾ ਆ, ਦੁਪਹਿਰ ਕੁ ਜਿਹੇ ਦੀ ਘਟਨਾ ਸੀਗੀ ਐਤਵਾਰ ਦੀ।
ਜੀ, ਜੀ, ਜੀ। ਜੀ।
ਸੋ ਉਸ ਸਮੇਂ ਇਹ ਘਟਨਾ ਵਾਪਰੀ ਦੁਪਹਿਰ ਦੇ ਤਕਰੀਬਨ ਸਵਾ ਕੁ ਦੋ ਵਜੇ ਦੇ ਕਰੀਬ।
ਜੀ।
ਸੋ ਘਰ ਦੀ ਗਰਾਜ ਤੋਂ ਅੱਗ ਸ਼ੁਰੂ ਹੋਈ ਸੀ। ਅੱਗ ਕਾਫੀ ਇਹ ਵੱਡੇ ਪੱਧਰ ਤੇ ਫੈਲੀ ਆ, ਪਰ ਇਹਦੇ ਵਿੱਚ ਫਾਇਰ ਡਿਪਾਰਟਮੈਂਟ ਨੇ ਇਹੀ ਗੱਲ ਦੱਸੀ ਆ ਵੀ ਕੋਈ ਇਹ ਜਾਨੀ ਨੁਕਸਾਨ ਨਹੀਂ ਹੋਇਆ। ਵੈਸੇ ਘਰ ਦਾ ਕਾਫੀ ਵੱਡਾ ਨੁਕਸਾਨ ਹੋਇਆ, ਪਰ ਕਿਸੇ ਦੇ ਜ਼ਖਮੀ ਹੋਣ ਦਾ, ਕੋਈ ਜਾਨੀ ਨੁਕਸਾਨ ਹੋਣ ਦਾ ਬਚਾ ਰਿਹਾ। ਜੀ
ਜੀ ਪ੍ਰਧਾਨ ਸਾਹਿਬ, ਤੇ ਕੋਈ ਜਾਂਦੇ ਜਾਂਦੇ ਹੋਰ ਅਪਡੇਟ ਕਰਨੀ ਹੋ? ਨਹੀਂ ਫਿਰ ਤੁਹਾਡੇ ਕੋਲ ਜਾ ਚਾਹਾਂਗੇ ਜੀ।
ਆਪਣੇ ਜੀ ਹੁਣ ਮੈਨੂੰ ਇਹਦੇ ਬਾਰੇ ਪਤਾ ਨਹੀਂ ਤੁਸੀਂ ਖਬਰ ਅਪਡੇਟ ਕੀਤੀ ਜਾਂ ਨਹੀਂ ਕੀਤੀ। ਬੰਗਲਾਦੇਸ਼ ਤੋਂ ਇੱਕ ਖਬਰ ਸੀ, ਜਿਹੜੇ ਉਹਨਾਂ ਦੇ ਸਾਬਕਾ ਪ੍ਰਾਈਮ ਮਿਨਿਸਟਰ ਨੇ ਸ਼ੇਖ ਹਸੀਨਾ ਕਿਉਂਕਿ ਉਹ ਬੰਗਲਾਦੇਸ਼ ਛੱਡ ਕੇ ਇਸ ਸਮੇਂ ਜਲਾਵਤਨੀ ਦਾ ਇਹ ਸਮਾਂ ਜਿਹੜਾ ਗੁਜ਼ਾਰ ਰਹੇ ਨੇ, ਇਹਨਾਂ ਨੇ ਭਾਰਤ ਦੇ ਵਿੱਚ ਆ ਕੇ ਸ਼ਰਨ ਲਈ ਸੀ।
ਜੀ, ਜੀ।
ਸੋ ਉੱਥੇ ਜੋ ਵੀਹ ਸੌ ਚੌਵੀ ਦੇ ਵਿੱਚ ਜੋ ਵਿਦਿਆਰਥੀਆਂ ਦੇ ਉੱਪਰ ਧੱਕੇਸ਼ਾਹੀ ਹੋਈ ਸੀ ਤੇ ਵਿਦਿਆਰਥੀਆਂ ਦੇ ਉੱਪਰ ਜੋ ਜ਼ੁਲਮ ਅਤਿਆਚਾਰ ਹੋਇਆ ਸੀਗਾ, ਸੋ ਉਸ ਮਾਮਲੇ ਦੇ ਵਿੱਚ ਉਹਨਾਂ ਨੂੰ ਉੱਥੇ ਮੌਤ ਦੀ ਸਜ਼ਾ ਸੁਣਾਈ ਗਈ ਹੈ।
ਜੀ, ਜੀ।
ਸੋ ਇਹ ਕਾਫੀ ਵੱਡਾ ਫੈਸਲਾ ਉਹਨਾਂ ਦੇ ਖਿਲਾਫ ਆਇਆ।
ਜੀ ਪ੍ਰਧਾਨ ਸਾਹਿਬ, ਬਹੁਤ ਬਹੁਤ ਧੰਨਵਾਦ। ਪ੍ਰਧਾਨ ਸਾਹਿਬ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ ਚਾਰ ਇੱਕ ਛੇ ਅੱਠ ਅੱਠ ਚਾਰ ਛਿਆਨਵੇਂ ਅਠਾਨਵੇਂ ਦੇ ਉੱਤੇ।